ਤੇ ਇੱਕ ਬੇਹੱਦ ਭਿਆਨਕ ਮੰਦਭਾਗਾ ਹਾਦਸਾ ਵਾਪਰਿਆ। ਸਵਾਰੀਆਂ ਨਾਲ ਭਰੀ ਹੋਈ ਬੱਸ ਦੀ ਪਿਕਅਪ ਬਲੈਰੋ ਗੱਡੀ ਦੇ ਨਾਲ ਆਮੋ ਸਾਹਮਣੇ ਟੱਕਰ ਹੋਈ ਹੈ। ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਬੇਹੱਦ ਜ਼ੋਰਦਾਰ ਵਾਪਰੇ ਇਸ ਹਾਦਸੇ ਦੇ ਵਿੱਚ ਬਲੈਰੋ ਗੱਡੀ ਦੇ ਪਰਖੱਚੇ ਤੱਕ ਉੱਡ ਚੁੱਕੇ ਨੇ ਅਤੇ ਦੱਸਿਆ ਜਾ ਰਿਹਾ ਹੈ ਕਿ ਇਸ ਮੰਦਭਾਗੇ ਹਾਦਸੇ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਚੁੱਕੀ ਹੈ, ਜਦਕਿ ਦੂਸਰਾ ਗੰਭੀਰ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਦੇ ਵਿੱਚ ਇਲਾਜ ਲਈ ਭਰਤੀ ਕਰਵਾਇਆ ਗਿਆ। ਸੋ ਜਾਣਕਾਰੀ ਮਿਲੀ ਹੈ ਕਿ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਜਥੇਬੰਦੀ ਦੇ ਵੱਲੋਂ ਹੜ੍ਹ ਪੀੜਤ ਕਿਸਾਨਾਂ ਦੇ ਲਈ ਰਾਹਤ ਕਾਰਜ ਉਲੀਕੇ ਗਏ ਸਨ ਅਤੇ ਬਲੈਰੋ ਗੱਡੀ ਦੇ ਵਿੱਚ ਸਵਾਰ ਕਿਸਾਨ ਵੀ ਫਿਰੋਜ਼ਪੁਰ ਦੇ ਵਿੱਚ ਹੜ੍ਹ ਪੀੜਤ ਕਿਸਾਨਾਂ ਦੀ ਮਦਦ ਕਰਕੇ ਵਾਪਸ ਪਰਤ ਰਹੇ ਹੁੰਦੇ ਨੇ ਕਿ ਰਸਤੇ ਦੇ ਵਿੱਚ ਸ਼੍ਰੀ ਮੁਕਤਸਰ ਸਾਹਿਬ ਤੋਂ ਕੋਟਕਪੁਰਾ ਰੋਡ ਦੇ ਉੱਪਰ ਇਹ ਬੇਹੱਦ ਜ਼ੋਰਦਾਰ ਟੱਕਰ ਹੋ ਜਾਂਦੀ ਹੈ ਅਤੇ ਇਸ ਦੀ ਵਜ੍ਹਾ ਓਵਰਟੇਕ ਕਰਨਾ ਦੱਸਿਆ ਜਾ ਰਿਹਾ। ਜਾਣਕਾਰੀ ਮਿਲੀ ਹੈ ਕਿ ਬਲੈਰੋ ਗੱਡੀ ਆਪਣੇ ਅੱਗੇ ਜਾ ਰਹੇ ਇੱਕ ਟਰੈਕਟਰ ਨੂੰ ਓਵਰਟੇਕ ਕਰਨ ਦੀ ਕੋਸ਼ਿਸ਼ ਕਰ ਰਹੀ ਹੁੰਦੀ ਹੈ ਕਿ ਇਸੇ ਦੌਰਾਨ ਸਾਹਮਣੇ ਤੋਂ ਆ ਰਹੀ ਸਵਾਰੀਆਂ ਨਾਲ ਭਰੀ ਸਰਕਾਰੀ ਬੱਸ ਦੇ ਨਾਲ ਆਮੋ ਸਾਹਮਣੇ ਟੱਕਰ ਹੋ ਜਾਂਦੀ ਹੈ। ਮੌਕੇ ਤੇ ਚੀਕ ਚਿੰਘਿਆੜਾ ਪੈ ਜਾਂਦਾ ਹੈ ਤੇ ਮੌਕੇ ਦੀਆਂ ਤਸਵੀਰਾਂ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿੰਨਾ ਭਿਆਨਕ ਇਹ ਹਾਦਸਾ ਰਿਹਾ ਹੋਵੇਗਾ ਅਤੇ ਇੱਕ ਕਿਸਾਨ ਦੀ ਮੌਕੇ ਤੇ ਹੀ ਜਾਨ ਚਲੀ ਗਈ ਹੈ, ਜਿਸ ਦੀ ਪਹਿਚਾਣ ਹਰਜੀਤ ਸਿੰਘ ਵਜੋਂ ਹੋਈ ਹੈ, ਜੋ ਕਿ ਬੀਕੇਯੂ ਉਗਰਾਹਾਂ ਜਥੇਬੰਦੀ ਦਾ ਮੈਂਬਰ ਦੱਸਿਆ ਜਾ ਰਿਹਾ, ਜਦਕਿ ਜ਼ਖਮੀ ਹਾਲਤ ਦੇ ਵਿੱਚ ਜ਼ੇਰੇ ਇਲਾਜ ਕਿਸਾਨ ਬਲਵੰਤ ਸਿੰਘ, ਜੋ ਇਸ ਵੇਲੇ ਐਮਰਜੈਂਸੀ ਦੇ ਵਿੱਚ ਹੈ, ਉਸ ਦੀ ਹਾਲਤ ਵੀ ਨਾਜ਼ੁਕ ਦੱਸੀ ਜਾ ਰਹੀ ਹੈ। ਉਧਰ ਘਟਨਾ ਦੀ ਸੂਚਨਾ ਮਿਲਦਿਆਂ ਹੀ ਐਸਐਸਐਫ ਭਾਵ ਕਿ ਸੜਕ ਸੁਰੱਖਿਆ ਫੋਰਸ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਜ਼ਖਮੀਆਂ ਨੂੰ ਤੁਰੰਤ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ। ਫਿਲਹਾਲ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਕਾਰਵਾਈ ਦੀ ਗੱਲ ਆਖੀ ਜਾ ਰਹੀ ਹੈ।
ਮੈਂ ਸਫ਼ਰ ਕਰ ਰਿਹਾ ਸੀ ਇਹ ਬੱਸ ਦੇ ਵਿੱਚ। ਇਹ ਰੋਡਵੇਜ ਬੱਸ ਆਪਦੀ ਥਾਂ ਤੇ ਆਪਦੀ ਸਾਈਡ 'ਤੇ ਸਹੀ ਆਈ ਜਾਂਦੀ ਸੀਗੀ ਤੇ ਅੱਗੋਂ ਪਿਕਅਪ ਗੱਡੀ ਟਰੈਕਟਰ ਵਾਲ ਨੂੰ ਕ੍ਰਾਸ ਕਰਦਾ ਪਿਆ ਸੀਗਾ। ਉਹਨਾਂ ਨੇ ਰੋਂਗ ਸਾਈਡ ਤੇ ਜਾ ਕੇ ਉਹਨਾਂ ਨੇ ਇਹਦੇ ਨਾਲ ਟੱਕਰ ਮਾਰੀ ਰੋਡਵੇਜ ਬੱਸ ਦੇ ਨਾਲ।
ਕਿੱਥੋਂ ਆ ਰਹੀ ਸੀ ਜਿਹੜੀ ਪਿਕਅਪ ਦੀ, ਮਗਰੋਂ ਆ ਰਹੀ ਸੀ ਜਾਂ ਕੋਈ ਇਹਨਾਂ ਦਾ ਆਮਣੇ ਸਾਹਮਣੇ ਟੱਕਰ ਹੋਈ ਹੈ?
ਜਿਹੜੀ ਵੀਰੇ ਰੋਡਵੇਜ ਗੱਡੀ ਹੈ, ਇਹ ਕੋਟਕਪੂਰੇ ਵਾਲੇ ਪਾਸੇ ਤੋਂ ਆ ਰਹੀ ਸੀਗੀ। ਜਿਹੜੀ ਪਿਕਅਪ ਗੱਡੀ ਹੈ, ਉਹ ਮੁਕਤਸਰ ਵਾਲੀ ਸਾਈਡ ਤੋਂ ਆ ਰਹੀ ਸੀਗੀ। ਪਿਕਅਪ ਗੱਡੀ ਦੇ ਮੂਹਰਲੇ ਪਾਸੇ ਜਿਹੜਾ ਹੈਗਾ ਉਹ ਟਰੈਕਟਰ ਆਈ ਜਾਂਦਾ ਸੀਗਾ, ਟਰੈਕਟਰ ਨੂੰ ਪਾਸ ਕਰਦਾ ਪਿਆ ਸੀ ਉਹ।
ਕਿੰਨੇ ਕੁ ਜ਼ਖਮੀ ਹੋਏ ਆ? ਜ਼ਖਮੀਆਂ ਦਾ ਪਤਾ ਲੱਗਿਆ ਜੀ?
ਹਜੇ ਤੱਕ ਕੋਈ ਕਨਫਰਮ ਨਹੀਂ ਹੋਇਆ ਜੀ।
ਕਿੰਨੇ ਵਜੇ ਦੀ ਘਟਨਾ, ਕਿੰਨੇ ਵਜੇ ਦੀ ਹੈ?
ਇਹ ਲਗਭਗ 6, 6:30 ਵਜੇ ਦੇ ਲਾਗੇ ਬੰਨੇ ਜੀ।
ਹੜ੍ਹਾਂ ਦੀ ਮਾਰ ਜੋ ਪੰਜਾਬ ਦੇ ਅੰਦਰ ਵੱਡੀ ਪੱਧਰ ਤੇ ਹੋਈ ਵੀ ਆ, ਉਹ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਬੀਕੇਯੂ ਏਕਤਾ ਉਗਰਾਹਾਂ ਵੱਲੋਂ ਵੱਡਾ ਉਪਰਾਲਾ ਕੀਤਾ ਗਿਆ। ਪਿੰਡਾਂ ਦੇ ਵਿੱਚੋਂ ਅਸੀਂ ਕਣਕ ਇਕੱਠੀ ਕਰਕੇ, ਪੈਸਾ ਇਕੱਠਾ ਕਰਕੇ ਉਹਨਾਂ ਹੜ੍ਹ ਪੀੜਤਾਂ ਦੀ ਮਦਦ ਵਾਸਤੇ, ਉਹਨਾਂ ਦੀਆਂ ਜ਼ਮੀਨਾਂ ਉਪਜਾਊ ਕਰਾਉਣ ਲਈ ਅਤੇ ਬੀਜ ਛੱਡਣ ਲਈ ਅੱਜ ਫਾਜ਼ਿਲਕਾ ਚ ਫਰੀਦਕੋਟ ਜ਼ਿਲ੍ਹੇ ਚੋਂ ਸਾਡੇ ਕੋਟਕਪੂਰੇ ਬਲਾਕ ਦੀਆਂ ਦੋ ਗੱਡੀਆਂ ਗਈਆਂ ਸੀਗੀਆਂ। ਫਾਜ਼ਿਲਕਾ ਜ਼ਿਲ੍ਹੇ 'ਚ ਕਣਕ ਦਾ ਬੀਜ ਛੱਡ ਕੇ ਵਾਪਸ ਜਦੋਂ ਆ ਰਹੇ ਸੀ ਤਾਂ ਮੁਕਤਸਰ ਦੇ ਲਾਗੇ ਪਿੰਡ ਉਦੇ ਕਰਨਾ, ਉੱਥੇ ਰੋਡਵੇਜ ਦੀ ਬੱਸ ਦੇ ਨਾਲ ਸਿੱਧੀ ਟੱਕਰ ਹੋਈ ਆ, ਜਿਹਦੇ ਕਾਰਨ ਸਾਡੀ ਬੀਕੇਯੂ ਏਕਤਾ ਉਗਰਾਹਾਂ ਕੋਟਕਪੂਰੇ ਦਾ ਸਾਥੀ ਹਰਜੀਤ ਸਿੰਘ ਐਕਸਪਾਇਰ ਹੋ ਗਏ, ਜਿਨ੍ਹਾਂ ਦੀ ਡੈਥ ਹੋ ਚੁੱਕੀ ਆ, ਅਤੇ ਬਲਵੰਤ ਸਿੰਘ ਨੰਗਲ ਜੋ ਇਕਾਈ ਪ੍ਰਧਾਨ ਨੇ ਸਾਡੇ ਨੰਗਲ ਪਿੰਡ ਦੇ, ਉਹ ਸੀਰੀਅਸ ਨੇ। ਉਹ ਊਸ਼ਾ ਹਸਪਤਾਲ ਆ ਜੋ ਨਰਸਿੰਗ, ਇਹਦੇ ਅੰਦਰ ਇਲਾਜ ਹੋ ਰਿਹਾ ਉਹਨਾਂ ਦਾ, ਊਸ਼ਾ ਬਾਂਸਲ ਦੇ।
ਵਾਪਸ ਕਿੱਥੇ ਜਾ ਰਹੇ ਸੀਗੇ?
ਵਾਪਸ ਫਰੀਦਕੋਟ ਜ਼ਿਲ੍ਹੇ ਨੂੰ ਜਾ ਰਹੇ ਸੀ, ਕਿਉਂਕਿ ਸਾਡੇ ਫਰੀਦਕੋਟ ਜ਼ਿਲ੍ਹੇ ਦੀਆਂ ਗੱਡੀਆਂ ਸੀਗੀਆਂ ਤੇ ਪਿੰਡ ਨੰਗਲੋਂ ਹੀ ਇਹ ਜਿਹੜੀ ਕਣਕ ਆ ਉਧਰ ਭੇਜੀ ਹੋਈ ਸੀ, ਇਹਦੇ ਕਰਕੇ ਪਿੰਡ ਨੂੰ ਵਾਪਸ ਜਾ ਰਹੇ ਸੀ।
ਅਸੀਂ ਮੌਕੇ ਤੇ ਪਹੁੰਚੇ ਹਾਂ। ਸਾਡੀ ਸੜਕ ਸੁਰੱਖਿਆ ਫੋਰਸ ਨੇ ਦੱਸਿਆ ਕਿ ਇੱਕ ਬੰਦਾ ਮੌਕੇ ਤੇ ਡੈੱਡ ਹੋ ਗਿਆ ਸੀ, ਇੱਕ ਬੰਦਾ ਜਿਹੜਾ ਸੀਰੀਅਸ ਹੈ। ਜਿਹੜਾ ਸੀਰੀਅਸ ਹੈ ਉਹਨੂੰ ਬਾਂਸਲ ਨਰਸਿੰਗ ਹੋਮ ਚ ਐਡਮਿਟ ਕਰਾਇਆ ਗਿਆ ਤੇ ਦੂਜੀ ਡੈੱਡ ਬੋਡੀ ਹੈ ਜਿਹੜੀ ਮੋਰਚਰੀ 'ਚ ਰਖਾ ਦਿੱਤੀ ਗਈ ਹੈ। ਉਹਨਾਂ ਦੇ ਆਉਣ ਤੇ ਜੋ ਵੀ ਕਾਰਵਾਈ ਹੋਊਗੀ, ਬਣਦੀ ਕਾਰਵਾਈ ਕਰਕੇ ਤਫਤੀਸ਼ ਅਮਲ ਵਿੱਚ ਲਿਆਂਦੀ ਜਾਊਗੀ।